ਰਮਨਦੀਪ ਸੰਧੂ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸੁਖਬੀਰ ਬਾਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਜੋ ਅੱਜ ਪਾਰਟੀ ਵੱਲੋਂ ਅਹੁਦਾ ਦੇ ਕੇ ਨਿਵਾਜਿਆ ਗਿਆ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਮੈਂ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ, ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਦਾ ਤੇ ਆਪਣੇ ਜ਼ਿਲ੍ਹੇ ਦੇ ਸਾਰੇ ਹੀ ਸੀਨੀਅਰ ਆਗੂ ਸਾਹਿਬਾਨਾਂ ਦਾ, ਸੀਨੀਅਰ ਲੀਡਰ ਸਾਹਿਬਾਨਾਂ ਦਾ, ਹਲਕਾ ਇੰਚਾਰਜ ਸਾਹਿਬਾਨਾਂ ਦਾ ਔਰ ਸਮੁੱਚਾ ਜਿੰਨਾ ਵੀ ਅਕਾਲੀ ਜਥਾ ਕੰਮ ਕਰਦਾ, ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਜਿਹੜਾ ਵਿਸ਼ਵਾਸ ਉਹ ਪ੍ਰਗਟਾਇਆ ਆ ਔਰ ਜ਼ਿਲ੍ਹਾ ਅਕਾਲੀ ਜਥੇ ਦਾ ਜਿਹੜਾ ਮੈਨੂੰ ਪ੍ਰਧਾਨ ਉਹਨਾਂ ਲਾ ਕੇ ਜ਼ਿਲ੍ਹਾ ਜਥੇਦਾਰ ਥਾਪਿਆ ਕੱਲ੍ਹ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਉਹਦਾ ਮੈਂ ਜਿਹੜਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਪਾਰਟੀ ਨੂੰ ਤੇ ਸਮੁੱਚੇ ਆਪਣੇ ਜ਼ਿਲ੍ਹੇ ਦੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤਨ ਮਨ ਧਨ ਨਾਲ ਤਗੜਾ ਹੋ ਕੇ ਮੈਂ ਜਿੱਦਾਂ ਪਾਰਟੀ ਦੀ ਪਹਿਲੋਂ ਯੂਥ ਵਿੰਗ 'ਚ ਸੇਵਾ ਕਰਦਾ ਰਿਹਾ, ਹੁਣ ਸੀਨੀਅਰ ਜਿਹੜਾ ਅਕਾਲੀ ਦਲ ਜਥੇ ਦਾ ਮੈਨੂੰ ਉਹਨਾਂ ਨੇ ਪ੍ਰਧਾਨ ਲਾਇਆ, ਇਹਦੇ ਵਿੱਚ ਮੈਂ ਹਰ ਵੇਲੇ ਤਤਪਰ ਹੋ ਕੇ ਸੇਵਾ ਕਰਾਂਗਾ। ਇੰਨੀ ਮੇਰੀ ਇੱਛਾ ਵਾ ਕਿ ਪਾਰਟੀ ਤਗੜੀ ਹੋਵੇ।
ਗੱਲ ਕਰੀਏ ਧੜਿਆਂ ਦੀ, ਤੇ ਧੜੇ ਇਕੱਠੇ ਕਰਦੇ ਕਿ ਕਿਵੇਂ ਕਾਮਯਾਬ ਹੋਏ?
ਵੇਖੋ ਜੀ, ਜਿਹੜੇ ਧੜੇ ਆ, ਕੋਈ ਧੜਿਆਂ ਵਾਲੀ ਗੱਲ ਨਹੀਂ ਆ। ਧੜਾ ਸਾਡਾ ਸਾਰਿਆਂ ਦਾ ਸ਼੍ਰੋਮਣੀ ਅਕਾਲੀ ਦਲ ਆ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੀ ਕੋਈ ਸਾਡਾ ਵੀਰ ਭਰਾ ਸਾਡੇ ਤੋਂ ਪਹਿਲੋਂ ਕਿਤੇ ਕਿਸੇ ਕਾਰਨ ਕਰਕੇ ਪਿੱਛੇ ਹਟਿਆ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਤਗੜੇ ਹੋ ਕੇ ਜਿਹੜਾ ਪਾਰਟੀ ਦਾ ਝੰਡਾ ਜਿਹੜਾ ਵਾ ਉਹਨੂੰ ਬੁਲੰਦ ਕਰੀਏ। ਔਰ ਮੈਂ ਆਪਣੇ ਸਾਰੇ ਸੀਨੀਅਰ ਲੀਡਰ ਸਾਹਿਬਾਨਾਂ ਨੂੰ, ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਹਲਕਿਆਂ ਦੇ ਵਿੱਚ ਤੁਹਾਡੀ ਜਿਹੜੀ ਆ ਮਰਜ਼ੀ ਦੇ ਨਾਲ ਜਿੱਥੇ ਵੀ ਕਿਤੇ ਮੈਨੂੰ ਕੋਈ ਆਵਾਜ਼ ਮਾਰੋਗੇ ਜਾਂ ਕੋਈ ਵੀ ਪਾਰਟੀ ਦਾ ਕੰਮ ਹੋਊਗਾ, ਮੈਂ ਉਹਨਾਂ ਦੀ ਮਰਜ਼ੀ ਦੇ ਨਾਲ ਕਰਾਂਗਾ ਔਰ ਤਗੜਾ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਾਂਗਾ।
ਆਉਣ ਵਾਲੇ ਸਮੇਂ 'ਚ ਗਤੀਵਿਧੀਆਂ ਕਿਸ ਤਰ੍ਹਾਂ ਦੀਆਂ ਹੋਣਗੀਆਂ?
ਆਉਣ ਵਾਲੇ ਸਮੇਂ ਦੇ ਵਿੱਚ ਗਤੀਵਿਧੀਆਂ ਇਹ ਹੋਣਗੀਆਂ, ਪਿੱਛੇ ਜਿਹੜਾ 5 ਸਾਲ ਸਾਡੇ ਪੰਜਾਬ ਦੇ ਕਾਂਗਰਸ ਨੇ ਖਰਾਬ ਕਰਤੇ ਆ, 5 ਸਾਲ ਜਿਹੜੇ ਹੁਣ ਆਮ ਆਦਮੀ ਪਾਰਟੀ ਦੀ ਜਿਹੜਾ ਬੜਾ ਲੋਕਾਂ ਨੇ ਚਾਅ ਨਾਲ ਸਰਕਾਰ ਲਿਆਂਦੀ ਸੀ, ਉਹਨਾਂ ਖਰਾਬ ਕਰਤੇ ਆ। ਰੋਜ਼ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬਿਲਕੁਲ ਬਿਲਕੁਲ ਹੀ ਉਹ ਖਰਾਬ ਹੋ ਗਈ ਆ। ਲੋਕ ਬਿਲਕੁਲ ਮਹਿਫੂਜ਼ ਨਹੀਂ, ਸੜਕਾਂ ਤੇ ਵੀ ਜਿਹੜਾ ਤੁਰੇ ਜਾਂਦੇ ਲੁੱਟੀ ਜਾਣ ਡੇ ਆ ਲੁਟੇਰੇ। ਮੈਂ ਸਮਝਣਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਸਰਕਾਰ ਨੂੰ ਅਪੀਲ ਕਰਨਾ ਤਗੜੀ ਕਰੋ ਔਰ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਆ, ਜਿੱਥੇ ਤੁਸੀਂ ਵੋਟਾਂ ਲਈਆਂ ਉਹ ਪੂਰੇ ਕਰੋ, ਨਹੀਂ ਤੇ ਤੁਹਾਡੇ ਖਿਲਾਫ ਜਿਹੜਾ ਆਉਂਦੇ ਦਿਨਾਂ ਦੇ ਵਿੱਚ ਵੱਡੀ ਮੁਹਿੰਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਝੰਡੇ ਥੱਲੇ ਵਿੱਢੀ ਜਾਏਗੀ।
ਪ੍ਰਧਾਨ ਜੀ, ਜੇ ਗੱਲ ਕਰੀਏ ਤੇ ਬਟਾਲੇ ਹਲਕੇ ਦੇ ਵਿੱਚੋਂ ਬੜਾ ਵੱਡਾ ਬਲ ਮਿਲਿਆ ਕਿ ਬੀਜੇਪੀ ਵਾਲੇ ਜਿਹੜੇ ਆ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ।
ਵੇਖੋ, ਬੀਜੇਪੀ ਪਹਿਲਾਂ ਸਾਡੀ ਭਾਈਵਾਲ ਪਾਰਟੀ ਰਹੀ ਆ, ਇਹ ਜਿਹੜਾ ਬਟਾਲਾ ਹਲਕਾ ਬੀਜੇਪੀ ਕੋਲ ਬਹੁਤ ਸਮਾਂ ਰਿਹਾ, ਮੁੜ ਕੇ ਲੋਧੀ ਨੰਗਲ ਸਾਹਿਬ ਆਏ ਇੱਥੇ, ਅਸੀਂ ਤਗੜੇ ਹੋ ਕੇ ਉਹਨਾਂ ਨੂੰ ਬਟਾਲੇ ਵਰਗੇ ਹਲਕੇ 'ਚੋਂ ਜਿਤਾਇਆ। ਹੁਣ ਜਿਹੜਾ ਬੀਜੇਪੀ ਦੇ ਬਹੁਤ ਸਾਰੇ ਸੀਨੀਅਰ ਆਗੂ ਜਿਹੜੇ ਆ, ਉਹ ਕੱਲ੍ਹ ਅਕਾਲੀ ਦਲ 'ਚ ਜੁਆਇਨ ਕੀਤੇ ਆ। ਮੈਂ ਸਮਝਦਾ ਕਿ ਇਹੋ ਜਿਹੇ ਹਲਕੇ ਦੇ ਵਿੱਚ ਜਿਹੜਾ ਵਾ ਬੜਾ ਵੱਡਾ ਬਲ ਮਿਲਿਆ ਔਰ ਅਕਾਲੀ ਦਲ ਬਹੁਤ ਤਗੜਾ ਹੋਇਆ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ 24 ਦੀ ਇਲੈਕਸ਼ਨ ਕਿੱਦਾਂ ਦੀ ਰਹੇਗੀ?
24 ਦੀ ਇਲੈਕਸ਼ਨ ਦੇ ਵਿੱਚ ਲੋਕ ਤਾਵਲੇ ਹੋ ਕੇ ਬੈਠੇ ਆ ਇਹਨਾਂ ਦੇ ਖਿਲਾਫ ਵੋਟਾਂ ਪਾਉਣ ਲਈ, ਜਿਨ੍ਹਾਂ ਨੇ ਝੂਠੇ ਲਾਰੇ ਲਾ ਕੇ ਜਿਹੜੀਆਂ ਵੋਟਾਂ ਬਟੋਰੀਆਂ ਸੀ ਲੋਕਾਂ ਕੋਲੋਂ। ਇਹਨਾਂ ਦੇ ਖਿਲਾਫ ਬਿਲਕੁਲ ਲੋਕ ਤਗੜੇ ਹੋ ਕੇ ਫਤਵਾ ਦੇਣਗੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਹੋਏਗਾ।